ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਬ ਹਾਂ ਮੈਂ Bhupinder Singh Bhaikhel. ਤਾਜ਼ਾ ਖਬਰਾਂ ਮੁਤਾਬਕ ਅਮਰੀਕੀ ਸਦਰ ਜੋਅ ਬਾਈਡਨ ਨੇ ਪ੍ਰਧਾਨਮੰਤਰੀ ਮੋਦੀ ਜੀ ਦਾ ਸੱਦਾ ਠੁਕਰਾ ਦਿੱਤਾ ਹੈ। ਹੁਣ ਉਹ ਛੱਬੀ ਜਨਵਰੀ ਰਿਪਬਲਿਕ ਡੇ ਵਾਲੇ ਦਿਨ ਭਾਰਤ ਦੇ ਚੀਫ ਗੈਸਟ ਵਜੋਂ ਨਹੀਂ ਆ ਰਹੇ। ਹਾਲਾਂਕਿ ਅਮਰੀਕਾ ਨੇ ਕੋਈ ਠੋਸ ਕਾਰਨ ਨਹੀਂ ਦਿੱਤਾ, ਲੇਕਿਨ ਕੌਮਾਂਤਰੀ ਹਲਕਿਆਂ ਵਿੱਚ ਇਸ ਨੂੰ ਅਮਰੀਕਾ ਦੇ ਖਾਸ ਸੰਦੇਸ਼ ਵਜੋਂ ਦੇਖਿਆ ਜਾ ਰਿਹਾ ਹੈ ਅਤੇ ਭਾਰਤ ਲਈ ਡਿਪਲੋਮੈਟਿਕ ਸੱਟ ਵਜੋਂ ਲਿਆ ਜਾ ਰਿਹਾ ਹੈ। ਅਸਲ ਕਾਰਨ ਕੀ ਹੈ ਕਿ ਐਨ ਮੌਕੇ ਖੜੇ ਪੈਰ ਜੋਅ ਬਾਈਡਨ ਨੇ ਭਾਰਤ ਦੌਰਾ ਰੱਦ ਕਰ ਦਿੱਤਾ? ਕੀ ਹੈ ਇਸ ਦੇ ਪਿੱਛੇ ਦਾ ਸੀਕ੍ਰੇਟ? ਚਰਚਾ ਕਰਾਂਗੇ ਇਸ ਵੀਡੀਓ ਵਿੱਚ। ਨਾਲ ਹੀ ਇਹ ਵੀ ਦੱਸਾਂਗੇ ਕਿ ਇੰਡੀਅਨ ਗੋਦੀ ਮੀਡੀਆ ਕਿਸ ਤਰ੍ਹਾਂ ਤੱਥਾਂ ਨੂੰ ਗੈਸ ਲਾਈਟ ਕਰ ਰਿਹਾ ਹੈ, ਸੱਚ ਨੂੰ ਲੁਕੋ ਰਿਹਾ ਹੈ। ਜਿਵੇਂ ਹੀ ਇਹ ਖਬਰ ਵਰਲਡ ਮੀਡੀਆ ਦੀ ਸੁਰਖੀ ਬਣੀ ਕਿ ਅਮਰੀਕੀ ਸਦਰ ਜੋਅ ਬਾਈਡਨ ਨੇ ਛੱਬੀ ਜਨਵਰੀ ਦਾ ਭਾਰਤ ਦੌਰਾ ਰੱਦ ਕਰ ਦਿੱਤਾ ਹੈ, ਸਿਆਸੀ ਮਾਹਿਰਾਂ ਦੇ ਕੰਨ ਖੜੇ ਹੋ ਗਏ। ਤਰ੍ਹਾਂ ਤਰ੍ਹਾਂ ਦੀਆਂ ਕਿਆਸ ਅਰਾਈਆਂ ਨਾਲ ਮਾਹੌਲ ਗਰਮਾ ਗਿਆ। ਭਾਰਤ ਲਈ ਇਸ ਨੂੰ ਝਟਕੇ ਵਜੋਂ ਦੇਖਿਆ ਗਿਆ। ਖਾਸ ਤੌਰ ਤੇ ਅਗਲੇ ਹੀ ਦਿਨ ਚਾਰ ਮੁਲਕਾਂ ਦੇ ਸੰਗਠਨ ਕੁਆਡ ਦੀ ਸਮਿਟ ਵੀ ਦਿੱਲੀ ਵਿੱਚ ਰਿਪਬਲਿਕ ਡੇ ਦੇ ਅਗਲੇ ਦਿਨ ਯਾਨੀ ਸਤਾਈ ਜਨਵਰੀ ਨੂੰ ਹੋਣੀ ਸੀ। ਮੋਦੀ ਜੀ ਨੂੰ ਬੜੀ ਉਮੀਦ ਸੀ, ਉਂਝ ਨਹੀਂ ਤਾਂ ਇਸੇ ਬਹਾਨੇ ਸਾਰੇ ਆਉਣਗੇ, ਜੱਫੀਆਂ ਪਾਵਾਂਗੇ, ਆਓ ਭਗਤ ਕਰਾਂਗੇ। ਗੋਦੀ ਮੀਡੀਆ ਮੋਦੀ ਗੁਣਗਾਨ ਨਾਲ ਭਗਤਾਂ ਨੂੰ ਮੰਤਰ ਮੁਗਧ ਕਰ ਦੇਵੇਗਾ। ਲੇਕਿਨ ਇਹ ਵੀ ਖਟਾਈ ਵਿੱਚ ਪੈ ਗਿਆ। ਅਮਰੀਕੀ ਰਾਸ਼ਟਰਪਤੀ ਨੇ ਤਾਂ ਮਨਾ ਕਰ ਦਿੱਤਾ। ਦੂਜੇ ਪਾਸੇ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥੋਨੀ ਐਲਬੋਨੀਜ਼ ਨੇ ਆਸਟ੍ਰੇਲੀਆ ਡੇ ਕਰਕੇ ਨਾ ਆ ਸਕਣ ਦੀ ਮਜਬੂਰੀ ਦੱਸ ਦਿੱਤੀ। ਉਧਰ ਜਾਪਾਨ ਦੇ ਪ੍ਰਧਾਨ ਮੰਤਰੀ ਫਿਊਮੀਓ ਕਿਸ਼ੀਦਾ ਨੇ ਵੀ ਕਹਿ ਦਿੱਤਾ ਕਿ ਉਹ ਡਾਇਟ ਦੇ ਸੈਸ਼ਨ ਕਰਕੇ ਬਿਜ਼ੀ ਹਨ, ਉਹ ਵੀ ਨਹੀਂ ਆ ਰਹੇ। ਡਾਇਟ ਜਾਪਾਨ ਦੀ ਪਾਰਲੀਮੈਂਟ ਨੂੰ ਕਹਿੰਦੇ ਹਨ। ਮੋਦੀ ਜੀ ਤਾਂ ਪਾਰਲੀਮੈਂਟ ਸੈਸ਼ਨ ਅਟੈਂਡ ਹੀ ਨਹੀਂ ਕਰਦੇ, ਵਿਦੇਸ਼ ਜਾਣ ਲਈ ਦੇਸ਼ ਦੇ ਸਾਰੇ ਕੰਮ ਛੱਡ ਕੇ ਚਲੇ ਜਾਂਦੇ ਹਨ, ਪਰ ਜਾਪਾਨ ਦੇ ਪ੍ਰਧਾਨ ਮੰਤਰੀ ਲਈ ਪਾਰਲੀਮੈਂਟ ਦਾ ਸੈਸ਼ਨ ਜ਼ਿਆਦਾ ਜ਼ਰੂਰੀ ਹੈ, ਕੁਆਡ ਦੀ ਆਓ ਭਗਤ ਨਾਲੋਂ ਵੀ ਜ਼ਿਆਦਾ। ਇਹਨਾਂ ਹਾਲਾਤਾਂ ਵਿੱਚ ਭਾਰਤ ਪਾਸ ਕੁਆਡ ਦੀ ਮੀਟਿੰਗ ਮੁਲਤਵੀ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ ਬਚਿਆ। ਜ਼ਿਕਰ ਹੈ, ਕੁਆਡ ਵਿੱਚ ਇਹ ਚਾਰ ਹੀ ਮੁਲਕ ਹਨ: ਭਾਰਤ, ਅਮਰੀਕਾ, ਜਾਪਾਨ ਅਤੇ ਆਸਟ੍ਰੇਲੀਆ। ਇਹ ਸੰਗਠਨ ਬਣਿਆ ਹੀ ਚੀਨ ਦੇ ਪ੍ਰਭਾਵ ਨੂੰ ਘਟਾਉਣ ਲਈ ਹੈ, ਪਰ ਪਿੱਛੇ ਆਈਆਂ ਤਬਦੀਲੀਆਂ ਨੇ ਸਮੀਕਰਨ ਬਦਲ ਦਿੱਤੇ ਹਨ।
ਹਾਲ ਹੀ ਵਿੱਚ ਚੀਨ ਅਤੇ ਅਮਰੀਕਾ ਵਿਚਕਾਰ ਮੁਲਾਕਾਤਾਂ ਹੋਈਆਂ ਹਨ, ਕਈ ਆਪਸੀ ਸਮਝੌਤੇ ਵੀ ਹੋਏ ਹਨ। ਅਜਿਹੇ ਵਿੱਚ ਚੀਨ ਦੇ ਖਿਲਾਫ ਭਾਰਤ ਨੂੰ ਉਂਗਲ ਦੇ ਕੇ ਰੱਖਣ ਦੇ ਮਾਇਨੇ ਵੀ ਨਹੀਂ ਰਹਿੰਦੇ। ਹੁਣ ਸ਼ਾਇਦ ਅਮਰੀਕਾ ਨੂੰ ਕੁਆਡ ਦੀ ਸਾਰਥਕਤਾ ਵੀ ਨਹੀਂ ਜਾਪਦੀ, ਨਾ ਹੀ ਭਾਰਤ ਦੀ ਐਨੀ ਲੋੜ, ਖਾਸ ਤੌਰ ਤੇ ਭਾਰਤ ਦਾ ਨਵਾਂ ਚਿਹਰਾ ਸਾਹਮਣੇ ਆਉਣ ਦੇ ਬਾਅਦ। ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦਾ ਪਰਦਾਫਾਸ਼ ਹੋਣ ਦੇ ਨਾਲ ਨਾ ਸਿਰਫ ਕੈਨੇਡਾ ਦੇ ਹਰਦੀਪ ਸਿੰਘ ਨਿੱਜਰ ਦੇ ਕਤਲ ਬਾਰੇ ਤੱਥ ਹੋਰ ਪੁਖਤਾ ਹੋਏ ਹਨ, ਬਲਕਿ ਅਮਰੀਕਾ ਸਮੇਤ ਸਾਰੇ ਵੱਡੇ ਮੁਲਕਾਂ ਨੂੰ ਸਮਝ ਆ ਗਿਆ ਹੈ ਕਿ ਭਾਰਤ ਉਹ ਨਹੀਂ ਜੋ ਉੱਪਰੋਂ ਦਿਸਦਾ ਹੈ। ਜੱਫੀਆਂ ਪਾ ਪਾ ਕੇ ਮਿਲਣ ਵਾਲੇ ਦੇ ਬਗਲ ਵਿੱਚ ਕੀ ਲੁਕਿਆ ਹੈ, ਇਹ ਸਾਫ਼ ਹੋ ਗਿਆ ਹੈ। ਹੁਣ ਤੱਕ Sikh ਹੀ ਭਾਰਤ ਵਿੱਚ ਹੋ ਰਹੀ ਸਿੱਖਾਂ ਦੀ ਨਸਲਕੁਸ਼ੀ ਦੀ ਗੱਲ ਕਰ ਰਹੇ ਸਨ। ਨਿਖਿਲ ਗੁਪਤਾ ਦੇ ਫੜੇ ਜਾਣ ਦੇ ਮਗਰੋਂ ਹੁਣ ਕੌਮਾਂਤਰੀ ਮੀਡੀਆ ਅਤੇ ਖਾਸ ਤੌਰ ਤੇ ਫਾਈਵ ਆਈਜ਼ ਮੁਲਕ ਵੀ ਇਹ ਮੰਨਣ ਲੱਗੇ ਹਨ ਕਿ ਜੋ ਮੁਲਕ ਵਿਦੇਸ਼ਾਂ ਵਿੱਚ ਬੈਠੇ ਖਾਲਿਸਤਾਨ ਦੀ ਗੱਲ ਕਰਨ ਵਾਲੇ ਸਿੱਖਾਂ ਨੂੰ ਨਹੀਂ ਛੱਡਦਾ, ਆਪਣੇ ਮੁਲਕ ਵਿੱਚ ਕੀ ਸਲੂਕ ਕਰਦਾ ਹੋਵੇਗਾ। ਕੈਨੇਡਾ ਅਤੇ ਅਮਰੀਕਾ ਵਿੱਚ ਕਤਲ ਦੇ ਵਾਕਿਏ ਬਾਅਦ ਵਿੱਚ ਵਾਪਰੇ, ਪਹਿਲਾਂ ਆਸਟ੍ਰੇਲੀਆ ਵਿੱਚ ਇਹ ਸਾਜ਼ਿਸ਼ਾਂ ਸਾਹਮਣੇ ਆ ਚੁੱਕੀਆਂ ਸਨ, ਜਦ ਉੱਥੋਂ ਦੇ ਮੰਦਰਾਂ ਦੀਆਂ ਕੰਧਾਂ ਤੇ ਭਾਰਤ ਵਿਰੋਧੀ ਅਤੇ ਖਾਲਿਸਤਾਨ ਦੇ ਨਾਅਰੇ ਲਿਖੇ ਜਾਣ ਦੀਆਂ ਘਟਨਾਵਾਂ ਦਾ ਗਿਲਾ ਪ੍ਰਧਾਨ ਮੰਤਰੀ ਪੱਧਰ ਤੇ ਕੀਤਾ ਗਿਆ, ਪਰ ਜਾਂਚ ਨੇ ਸਾਬਤ ਕਰ ਦਿੱਤਾ ਕਿ ਮੰਦਰਾਂ ਨੂੰ ਖੁਦ ਹੀ ਗੰਦਲਾ ਕਰਕੇ ਸਿੱਖਾਂ ਖਿਲਾਫ ਨਫ਼ਰਤ ਫੈਲਾਉਣ ਦੀ ਸਾਜ਼ਿਸ਼ ਰਚੀ ਗਈ ਸੀ। ਜੋ ਕੁਝ ਭਾਰਤ ਵਿੱਚ ਹੁੰਦਾ ਆਇਆ ਹੈ, ਮੰਦਰਾਂ ਮੂਹਰੇ ਗਾਂ ਦੇ ਸਿਰ ਅਤੇ ਮਸਜਿਦਾਂ ਦੇ ਮੂਹਰੇ ਸੂਰ ਦੇ ਸੁੱਟੇ ਜਾਣ ਦੀਆਂ ਨੀਚਤਾ ਦੇ ਕਿੱਸੇ ਸੁਣੇ ਜਾਂਦੇ ਰਹੇ ਹਨ, ਉਹੀ ਨੀਚਤਾ ਹੁਣ ਵਿਦੇਸ਼ੀ ਮੁਲਕਾਂ ਵਿੱਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੀਵਨ ਦੀ ਇਹ ਸਾਖੀ ਸਭ ਨੂੰ ਪਤਾ ਹੀ ਹੈ ਕਿ ਚੰਗੇ ਬੰਦਿਆਂ ਦਾ ਉਜਾੜਾ ਚੰਗਿਆਈ ਫੈਲਾਏਗਾ, ਪਰ ਬੁਰੇ ਲੋਕ ਜਿੱਥੇ ਵੀ ਜਾਣਗੇ ਬੁਰਿਆਈ ਹੀ ਲੈ ਕੇ ਜਾਣਗੇ। ਆਪਣੇ ਕੱਪੜੇ ਪਾੜ ਕੇ ਦੂਜੇ ਤੇ ਬਲਾਤਕਾਰ ਦੇ ਇਲਜ਼ਾਮ ਲਾਉਣੇ, ਆਪਣੇ ਮੰਦਰ ਆਪ ਮਲੀਨ ਕਰਕੇ ਦੂਜੇ ਖਿਲਾਫ ਜ਼ਹਿਰ ਫੈਲਾਉਣਾ ਕਿਸ ਸਭਿਅਤਾ ਦਾ ਪ੍ਰਗਟਾਵਾ ਹੈ? ਇਹੀ ਉਹ ਸੀਕ੍ਰੇਟ ਹੈ ਜੋ ਸਾਹਮਣੇ ਆ ਗਿਆ ਹੈ। ਇਹੀ ਉਹ ਖਾਸ ਕਾਰਨ ਹੈ ਕਿ ਜੋ ਬਾਈਡਨ ਨੇ ਭਾਰਤ ਦੌਰਾ ਰੱਦ ਕਰ ਦਿੱਤਾ ਹੈ। ਅਮਰੀਕਾ ਸਾਫ਼ ਤੌਰ ਤੇ ਕਹਿ ਰਿਹਾ ਹੈ ਕਿ ਭਾਰਤ ਆਪਣੇ ਤੌਰ ਤਰੀਕੇ ਬਦਲੇ, ਸੀ ਵਨ ਕੜੀ ਨਾਲ ਜੁੜੇ ਹੋਏ ਅਧਿਕਾਰੀਆਂ ਨੂੰ ਕਾਨੂੰਨ ਦੇ ਹਵਾਲੇ ਕਰੇ। ਇਸ ਦੇ ਬਾਅਦ ਹੀ ਰਿਸ਼ਤਿਆਂ ਦੀ ਸੁਧਾਰ ਦੀ ਗੱਲ ਅੱਗੇ ਤੁਰੇਗੀ। ਇਹੀ ਗੱਲ ਹੁਣ ਅਮਰੀਕੀ ਸੰਸਦ ਵਿੱਚ ਬੈਠੇ ਭਾਰਤੀ ਮੂਲ ਦੇ ਗਰੁੱਪ ਸਮੋਸਾ ਕਾਕਸ ਨੇ ਵੀ ਕਹੀ ਹੈ। ਸਮੋਸਾ ਕਾਕਸ ਵਿੱਚ ਡੈਮੋਕ੍ਰੈਟ ਕ੍ਰਿਸ਼ਨਾ ਮੂਰਤੀ, ਪ੍ਰਾਮੀਲਾ ਜੈਪਾਲ, ਰੋ ਖੰਨਾ, ਡਾਕਟਰ ਅਮੀ ਬੇਰਾ ਅਤੇ ਸਾਮਿਲ ਥਾਣੇਦਾਰ ਸ਼ਾਮਲ ਹਨ।
ਪਰ ਗੋਦੀ ਮੀਡੀਆ ਅੱਵਲ ਤਾਂ ਇਹਨਾਂ ਮੁਲਕਾਂ ਦੇ ਭਾਰਤ ਨੂੰ ਦਿੱਤੇ ਜਾ ਰਹੇ ਸੰਦੇਸ਼ ਨੂੰ ਪੂਰੀ ਤਰ੍ਹਾਂ ਦੱਸ ਨਹੀਂ ਰਿਹਾ ਜਾਂ ਤੋੜ ਮਰੋੜ ਕੇ ਪੇਸ਼ ਕਰ ਰਿਹਾ ਹੈ। ਇਹ ਕਿਹੜੀ ਦੇਸ਼ ਭਗਤੀ ਹੈ? ਆਪਣੇ ਨਾਗਰਿਕਾਂ ਨੂੰ ਸੱਚ ਤੋਂ ਉਹਲੇ ਰੱਖ ਕੇ ਝੂਠ ਪਰੋਸਣਾ ਕਿਹੜੀ ਪੱਤਰਕਾਰਤਾ ਹੈ? ਝੂਠ ਵੇਖੋ, ਹਿੰਦੁਸਤਾਨ ਟਾਈਮਸ ਵਿੱਚ F B I chief Christopher ਰੋ ਦੇ ਤਿੰਨ ਦਿਨਾਂ ਭਾਰਤ ਦੌਰੇ ਨੂੰ ਲੈ ਕੇ ਖਬਰ ਛਾਪੀ ਗਈ, ਜੋ ਸਕਰੀਨ ਤੇ ਤੁਹਾਡੇ ਸਾਹਮਣੇ ਹੈ। ਉਸ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਪੰਨੂ ਦਾ ਕੇਸ ਡਿਸਕਸ ਹੀ ਨਹੀਂ ਹੋਇਆ, ਬਲਕਿ ਯੂਨਾਈਟਿਡ ਸਟੇਟ ਵਿੱਚ ਖਾਲਿਸਤਾਨੀ ਐਕਟੀਵਿਟੀਜ਼ ਬਾਰੇ ਡਿਸਕਸ ਕੀਤਾ ਗਿਆ। ਖਾਸ ਤੌਰ ਤੇ ਸੈਨ ਫਰਾਂਸਿਸਕੋ ਦੇ ਇੰਡੀਅਨ ਕੌਂਸੂਲੇਟ ਦੀ ਘਟਨਾ, ਸੈਕਰਾਮੈਂਟੋ ਅਤੇ ਈਸਟਰਨ ਕੋਸਟ ਵਿੱਚ ਹੋਈਆਂ ਗਤੀਵਿਧੀਆਂ ਦਾ ਜ਼ਿਕਰ ਹੋਇਆ, ਮਨੀ ਲਾਂਡਰਿੰਗ ਨੂੰ ਕਿਵੇਂ ਰੋਕਿਆ ਜਾਵੇ, ਕਿਵੇਂ ਆਤੰਕਵਾਦ ਅਤੇ ਉਸ ਦੀ ਫੰਡਿੰਗ ਨੂੰ ਮਿਲ ਕੇ ਨਕੇਲ ਪਾਈ ਜਾਵੇ। ਬਿਨਾਂ ਸ਼ੱਕ ਇਹ ਮਸਲੇ ਡਿਸਕਸ ਹੋਏ ਹੋਣਗੇ, ਹੋਣੇ ਵੀ ਚਾਹੀਦੇ ਹਨ। ਭਾਰਤ ਨੂੰ ਹਰ ਮੌਕੇ ਦਾ ਲਾਹਾ ਲੈਣਾ ਵੀ ਚਾਹੀਦਾ ਹੈ, ਲੇਕਿਨ ਇਹ ਨਹੀਂ ਹੋ ਸਕਦਾ ਕਿ ਪੰਨੂ ਦਾ ਕੇਸ ਡਿਸਕਸ ਹੀ ਨਾ ਹੋਇਆ ਹੋਵੇ। ਐਫ ਬੀ ਆਈ ਚੀਫ ਭਾਰਤ ਆਇਆ ਹੀ ਪੰਨੂ ਦੇ ਮਸਲੇ ਨੂੰ ਲੈ ਕੇ ਸੀ। ਜੇ director C I A William Burns Bharat ਆਏ, ਯੂ ਐਸ ਏ ਦੇ deputy national security adviser Jonathan Finer Bharat ਆਏ, ਵਿਲੀਅਮ ਏਨਸ ਭਾਰਤ ਆਏ, security adviser Jake Sullivan, secretary of state Antony Blinken Bharat ਆਏ, ਇਹ ਸਭ ਪੰਨੂ ਦੇ ਕਤਲ ਦੀ ਸਾਜ਼ਿਸ਼ ਦੇ ਪਰਦਾਫਾਸ਼ ਹੋਣ ਦੇ ਬਾਅਦ ਹੀ ਭਾਰਤ ਆਏ ਹਨ। ਮਹੀਨੇ ਤੋਂ ਵੱਧ ਸਮੇਂ ਦੇ ਅੰਦਰ ਅਮਰੀਕਾ ਦੇ ਖੁਫੀਆ, ਸੁਰੱਖਿਆ ਅਤੇ ਵਿਦੇਸ਼ੀ ਮਾਮਲੇ ਨਾਲ ਜੁੜੇ ਹੋਏ ਟਾਪ ਬਰਾਸ ਆਫੀਸਰ ਇੰਡੀਆ ਆ ਚੁੱਕੇ ਹਨ। ਕੀ ਉਹ ਵਿਹਲੇ ਹਨ ਕਿ ਇੱਕ ਦੇ ਬਾਅਦ ਇੱਕ ਭਾਰਤ ਦੇ ਚੱਕਰ ਲਾਉਣ? ਇਸ ਤੋਂ ਸਾਜ਼ਿਸ਼ ਵਿੱਚ ਭਾਰਤ ਦੀ ਸ਼ਮੂਲੀਅਤ ਨੂੰ ਲੈ ਕੇ ਅਮਰੀਕਾ ਦੀ ਚਿੰਤਾ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਸਾਜ਼ਿਸ਼ ਦੀ ਤਹਿ ਤੱਕ ਜਾਣ ਦੀ ਗੰਭੀਰਤਾ ਦਾ ਪਤਾ ਚੱਲਦਾ ਹੈ। ਇਹ ਵੀ ਸਾਬਤ ਕਰਦਾ ਹੈ ਕਿ ਆਪਣੇ ਨਾਗਰਿਕ ਦੀ ਜ਼ਿੰਦਗੀ ਉਹਨਾਂ ਲਈ ਕੀ ਮਾਇਨੇ ਰੱਖਦੀ ਹੈ ਅਤੇ ਆਪਣੀ ਇੰਟਰਨਲ ਸਿਕਿਉਰਿਟੀ। ਇਸ ਲਈ ਐਫ ਬੀ ਆਈ ਚੀਫ ਬਾਰੇ ਅਖਬਾਰ ਦਾ ਇਹ ਲਿਖਣਾ ਕਿ ਪੰਨੂ ਦਾ ਮਸਲਾ ਡਿਸਕਸ ਹੀ ਨਹੀਂ ਹੋਇਆ, ਆਖਰ ਸਾਬਤ ਕੀ ਕਰਨਾ ਚਾਹੁੰਦਾ ਹੈ ਗੋਦੀ ਮੀਡੀਆ? ਅੱਗੇ ਹੋਰ ਦੇਖੋ, ਖਬਰ ਦੇ ਅਖੀਰ ਵਿੱਚ ਅਖਬਾਰ ਲਿਖਦਾ ਹੈ, ਅਮਰੀਕਾ ਨੇ ਇੰਡਾਈਟਮੈਂਟ ਤਾਂ ਦੇ ਦਿੱਤਾ ਹੈ, ਲੇਕਿਨ ਸਬੂਤ ਨਹੀਂ ਦਿੱਤੇ। ਸਬੂਤ ਮਿਲਣ ਦੇ ਬਾਅਦ ਹੀ ਭਾਰਤ ਕੋਈ ਕਾਰਵਾਈ ਕਰੇਗਾ। ਇਹ ਅਖਬਾਰ ਦੱਸ ਰਿਹਾ ਹੈ ਲੋਕਾਂ ਨੂੰ, ਜਦ ਕਿ ਵਿਦੇਸ਼ ਮੰਤਰੀ ਜੈ ਸ਼ੰਕਰ ਕਹਿੰਦੇ ਹਨ ਕਿ ਅਮਰੀਕਾ ਨੇ ਸਬੂਤ ਦੇ ਦਿੱਤੇ ਹਨ, ਕੈਨੇਡਾ ਨੇ ਨਹੀਂ ਦਿੱਤੇ ਸਨ।
ਇਹ ਕੀ ਹੈ ਬਈ? ਆਖਰ ਕਿਸ ਤੱਥ ਨੂੰ ਗੈਸ ਲਾਈਟ ਕਰ ਰਿਹਾ ਹੈ ਅਖਬਾਰ? ਹੱਦ ਹੈ, ਝੂਠ ਬੋਲਦੇ ਬੋਲਦੇ ਸਰਕਾਰੀ ਪੋਜੀਸ਼ਨ ਨੂੰ ਵੀ ਨਕਾਰ ਗਈ ਇਹ ਗੋਦੀ ਮੀਡੀਆ। ਇਸ ਦੇ ਬਾਅਦ ਸਾਡੇ ਲਈ ਕਹਿਣ ਨੂੰ ਕੁਝ ਵੀ ਨਹੀਂ ਬਚਦਾ। ਦਰਸ਼ਕ ਆਪ ਹੀ ਸਮਝਦਾਰ ਹਨ। ਕੌਮਾਂਤਰੀ ਕਲੱਬ ਵਿੱਚ ਅੱਜ ਭਾਰਤ ਦੀ ਛਵੀ ਟਰਾਂਸਨੈਸ਼ਨਲ ਰਿਪਰੈਸ਼ਨ ਅਤੇ ਟੈਰਰਿਜ਼ਮ ਵਾਲੇ ਮੁਲਕਾਂ ਵਿੱਚ ਹੋਣ ਲੱਗੀ ਹੈ। ਭਾਰਤ ਦਾ ਮੀਡੀਆ ਬਜਾਏ ਉਸ ਦੇ ਖਿਲਾਫ ਲੋਕਾਂ ਨੂੰ ਚੈਤਨ ਕਰਨ ਦੇ, ਰਾਸ਼ਟਰਵਾਦ ਦੇ ਨਾਂ ਹੇਠਾਂ ਹਿੰਦੂਤਵ ਦਾ ਨਫ਼ਰਤੀ ਏਜੰਡਾ ਚਲਾ ਰਹੇ ਹਨ। ਇਸੇ ਕਰਕੇ ਉੱਘੇ ਪੱਤਰਕਾਰ ਰਵੀਸ਼ ਕੁਮਾਰ ਦਾ ਕਹਿਣਾ ਹੈ, ਇਹਨਾਂ ਅਖਬਾਰਾਂ ਨੂੰ ਪੜ੍ਹਨਾ ਬੰਦ ਕਰੋ, ਇਹਨਾਂ ਟੀਵੀ ਚੈਨਲਾਂ ਨੂੰ ਦੇਖਣਾ ਬੰਦ ਕਰੋ, ਇਹ ਝੂਠ ਫੈਲਾ ਰਹੇ ਹਨ, ਇਹ ਨਫ਼ਰਤ ਪਰੋਸ ਰਹੇ ਹਨ। ਇਸੇ ਨਾਲ ਦਿਓ ਇਜਾਜ਼ਤ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਵੀਡੀਓ ਦੇਖਣ ਸੁਣਨ ਲਈ ਆਪ ਸਭ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨੀ। ਪਾਓ ਸਾਂਝ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।